ਪਾਣੀ ਵਧਨ ਕਰਕੇ ਕੀ ਕਹਿੰਦੇ ਸਾਰਾ ਸਾਡਾ ਏਰੀਆ ਜਿਹੜਾ ਉਹ ਗੰਨੇ ਨੂੰ ਨੁਕਸਾਨ ਹੀ ਹੈਗਾ ਜਿਹੜਾ ਡੰਗਰਾਂ ਦਾ ਚਾਰਾ ਹੀ ਉਹ ਸਾਰਾ ਜਿਹੜਾ ਖਰਾਬ ਹੋ ਹੀ ਨਹੀਂ ਤੇ ਦੂਜਾ ਸਾਡੇ ਮੇਨ ਨਾਲ ਸੁਸਮਸਿਆ ਹੋਈ ਹੈ ਵੀ ਸਾਡੇ ਸੱਤ ਪਿੰਡ ਨਾਲ ਲੱਗਦੇ ਆ ਇਧਰੋਂ ਪਾਰ ਹੀ ਉਹਨਾਂ ਨੂੰ ਹਲੇ ਕੋਈ ਹੁੰਦੇ ਨਾਲ ਸੰਪਰਕ ਟੁੱਟਿਆ ਦਾ ਜੀ ਤੇ ਉਹ ਵਿਚਾਰੇ ਹਲੇ ਕੋਈ ਵੀ ਬਿਮਾਰ ਹੋ ਜੇ ਕੋਈ ਕੋਸ਼ ਹੋ ਜੇ ਉਹ ਪਾਕਿਸਤਾਨ ਨੂੰ ਜਾ ਸਕਦੇ ਇਧਰੋਂ ਨਹੀਂ ਤੇ ਸਰਕਾਰਾਂ ਆਉਂਦੀਆਂ ਵਾਦਾ ਕਰਕੇ ਚੱਲ ਜਾਂਦੀਆਂ 20 ਸਾਲ ਤੋਂ ਹੀ ਸੌਂਦੇ ਆਏ ਆ ਕਿ ਕੀ ਕਹਿੰਦੇ ਪੁਲ ਦਾ ਅੱਜ ਕੰਮ ਲੱਗਣ ਲੱਗਾ ਕੱਲ ਲੱਗਣ ਲੱਗਾ ਪਰ ਕੋਈ ਕੰਮ ਨਹੀਂ ਲੱਗ ਰਿਹਾ ਜੀ ਕੋਈ ਕੁਛ ਨਹੀਂ ਪਾਣੀ ਸਾਰੇ ਬਾਹਰ ਫਿਰਨ ਦੇ ਆ ਜੀ ਮਨ ਲੋ ਇਹ ਜਗਾ ਸਭ ਤੋਂ ਉੱਚੀ ਹੈ ਜੀ ਇੱਥੇ ਪਾਣੀ ਫਿਰਨ ਦੇ ਬਾਕੀ ਇਹ ਸਾਰਾ ਏਰੀਆ ਜਿਹੜਾ ਸਾਡੇ ਡੁੱਬ ਚੁਕਿਆ ਹੈ ਘਟੋਂ ਘਟੋਂ 2200 300 ਤਿੰਨ ਚ ਕਿਲਾ ਸਾਡੇ ਪਟਵਾਰੀ ਸਾਹਿਬ ਆਏ ਤੇ ਤਹਿਸੀਲਦਾਰ ਸਾਹਿਬ ਹੋ ਕੇ ਗਏ ਆ ਕਹਿ ਰਿਹਾ ਜੀ ਕੀ ਕਹਿੰਦੇ ਹਨ ਆਫਸਰਾਂ ਨੇ ਆਹੀ ਦੇਹੁ ਮੰਗ ਕਰਨੇ ਜੋ ਮੌਕੇ ਦੇ ਹਾਲਾਤ ਆ ਉਹਨਾਂ ਦਾ ਜਾਇਜ਼ਾ ਲੈ ਕੇ ਤੇ ਕੀ ਕਹਿੰਦੇ ਜਿਮੀਦਾਰਾਂ ਨੂੰ ਜਿਹੜਾ ਉਹਦਾ ਬੰਦੀ ਮਹਾਜਾ ਜਿਹੜਾ ਉਹ ਦਿੱਤਾ ਜਾਏ ਪਰ ਕਹਿ ਹਟਦੇ ਆ ਦੇ ਦਾਂਗੇ ਪਿਛਲੀ ਵਾਰੀ ਵੀ ਦਿੱਤਾ ਕੇ ਨਹੀਂ ਹੈਗਾ ਜੀ ਸਰ ਸਾਜੂ ਸਰ ਸੰਘਾ ਜੀ ਮੈਂ ਮਲਟੀਪਰਪਸ ਹੈਲਥ ਵਰਕਰ ਮੇਲ ਸੇਵਨ ਸਰਜਨ ਦਫਤਰ ਪੁਰਾਤਪੁਰ ਤੋਂ ਤੁਹਾਡੀ ਟੀਮ ਆ ਗਿਆ ਜੀ ਇੱਥੇ ਅਸੀਂ ਸਪਰੇਅ ਕਰਵਾਈ ਹੈ ਜੀ ਪੂਰੇ ਸਕੂਲ ਨੂੰ ਚੈੱਕ ਅਪ ਕੀਤਾ ਕਿਤੇ ਡੇਂਗੂ ਮਲੇਰੀਆ ਦਾ ਲਾਰਵਾ ਨਾ ਮਿਲੇ ਤੇ ਨਾਲ ਦੀ ਨਾਲ ਸਪਰੇਅ ਕਰਵਾ ਕੇ ਤੇ ਕਿ ਕਿਤੇ ਸਾਨੂੰ ਬਾਈਦਾਵੇ ਅਾਰਵਾ ਮਿਲਦਾ ਨਹੀਂ ਮੌਕੇ ਤੇ ਹੀ ਨਸ਼ਟ ਕਰਾਂਗੇ ਪਰ ਫਿਲਹਾਲ ਸਾਨੂੰ ਕਿਤੇ ਲਾਰਵਾ ਨਹੀਂ ਮਿਲਿਆ ਇਸ ਤੇ ਵੱਧ ਤੋਂ ਵੱਧ ਲੋਕ ਰਹਿ ਸਕਵੇ ਨੇ ਕਿਉਂਕਿ ਸਕੂਲ ਕਾਫੀ ਵੱਡਾ ਹੈ ਸੀਨੀਅਰ ਸੈਕੰਡਰੀ ਸਕੂਲ ਹੈ ਫਿਲਹਾਲ ਤਿੰਨ ਰੂਮ ਉਹਨਾਂ ਨੇ ਤਿਆਰ ਕੀਤੇ ਹੋਏ ਨੇ ਤੇ ਬਾਕੀਆਂ ਦੀ ਤਿਆਰੀ ਚੱਲ ਰਹੀ ਆ ਬਾਕੀ ਵੀ ਖੋਲ ਕੇ ਪੂਰਾ ਤਾਂ ਪੂਰੇ ਸਕੂਲ ਨੂੰ ਖੋਲ ਦਿੱਤਾ ਜਾਊਗਾ ਤੇ ਉਸਾਂ ਨਾਲ ਵੱਧ ਤੋਂ ਵੱਧ ਜਿੰਨੇ ਵੀ ਲੋਕ ਆਣਗੇ ਉਹ ਇੱਥੇ ਰਹਿ ਸਕਦੇ ਹੈ ਬਹੁਤ ਵਧੀਆ ਜੀ ਸਹੂਤਾ ਸਾਡੇ ਸੀਐਚਓ ਇਹ ਨਾ ਮਲਟੀਪਰਪਸ ਵਰਕਰ ਤੇ ਆਪਣਾ ਡਾਕਟਰ ਸਾਹਿਬ ਸਪੈਸ਼ਲਿਸਟ ਉਹਨਾਂ ਦੀ ਡਿਊਟੀਆਂ ਲੱਗ ਚੁੱਕੀਆਂ ਨੇ ਤੇ ਪਹੁੰਚ ਚੁੱਕੇ ਨੇ ਤੇ तकरीबन ਸਾਰੇ ਹੀ ਬਾਰਡਰ ਏਰੀਏ ਦੇ ਜਿੰਨੇ ਵੀ ਏਰੀਏ ਪੈਂਦਾ ਵਾ ਫਲੇਗ ਵਾਈਟ ਵਾਸਤੇ ਵੈਕਸੀਨੇਸ਼ਨ ਅਵੇਲੇਬਲ ਹੈ ਤੇ ਬਾਕੀ ਸਿਵਲ ਸਿਵਲ ਹਸਪਤਲ ਤੇ ਤਾਂ ਹੈ ਹੀ ਹੈ ਵਾ ਬਾਕੀ ਲਾਗਵੇ ਨਾਲ ਦੀਆਂ ਪੀਐਸੀਆਂ ਨੂੰ ਵੀ ਉਥੋਂ ਤੱਕ ਦੀ ਦਵਾਈ ਜਿਹੜੀ ਆ ਪਚਾਈ ਚਾਰਕ ਭਾਜੀ ਨਾਈਟ ਟੁੱਟੀਆਂ ਦਾ ਵੀ ਪ੍ਰਬੰਧ ਕੀਤਾ ਗਿਆ ਹਾਂਜੀ ਬਿਲਕੁਲ ਜੀ ਨਾਈਟ ਪਾਣੀ ਵਜ਼ਨ ਕਰਕੇ ਆ ਕੀ ਕਹਿੰਦੇ ਸਾਰਾ ਸਾੜਾ ਏਰੀਆ ਜਿਹੜਾ ਦੇ ਗੰਨੇ ਨੂੰ ਤੇ ਨੁਕਸਾਨ ਨਹੀਂ ਹੈਗਾ ਜਿਹੜਾ ਡੰਗਰਾਂ ਦਾ ਚਾਰਾ ਹੀ ਉਹ ਸਾਰਾ ਜਿਹੜਾ ਖਰਾਬ ਹੋ ਹੀ ਨਹੀਂ ਤੇ ਦੂਜਾ ਸਾਡੇ ਮੇਨ ਆ ਨੂੰ ਸਮੱਸਿਆ ਇਹੋ ਹੀ ਹੈਗੀ ਸਾਡੇ ਸੱਤ ਪਿੰਡ ਨਾਲ ਲੱਗਦੇ ਆ ਇਧਰੋਂ ਪਾਰੀ ਉਹਨਾਂ ਨੂੰ ਹਲੇ ਕੋਈ ਹੁੰਦੇ ਨਾਲ ਸੰਪਰਕ ਟੁੱਟਿਆ ਦਾ ਜੀ ਤੇ ਉਹ ਵਿਚਾਰੇ ਹਲੇ ਕੋਈ ਵੀ ਬਿਮਾਰ ਹੋ ਜੇ ਕੋਈ ਕੁਛ ਹੋ ਜੇ ਉਹ ਪਾਕਿਸਤਾਨ ਨੂੰ ਜਾ ਸਕਦੇ ਆ ਇਧਰ ਨੂੰ ਨਹੀਂ ਤੇ ਸਰਕਾਰਾਂ ਆਉਂਦੀਆਂ ਵਾਦਾ ਕਰਕੇ ਚੱਲ ਜਾਂਦੀਆਂ 20 ਸਾਲ ਤੋਂ ਹੀ ਸੌਂਦੇ ਆਏ ਆ ਕਿ ਕੀ ਕਹਿੰਦੇ ਪੁਲ ਦਾ ਅੱਜ ਕੰਮ ਲੱਗਣ ਲੱਗਾ ਕੱਲ ਲੱਗਣ ਲੱਗਾ ਪਰ ਕੋਈ ਕੰਮ ਨਹੀਂ ਲੱਗ ਰਿਹਾ ਜੀ ਕੋਈ ਕੁਛ ਨਹੀਂ ਪਾਣੀ ਸਾਰੇ ਬਾਹਰ ਫਿਰਨਦੇ ਆ ਜੀ ਮਨ ਲਓ ਇਹ ਜਗਾ ਸਭ ਤੋਂ ਉੱਚੀ ਹੈ ਜੀ ਇੱਥੇ ਪਾਣੀ ਫਿਰਨਦਾ ਬਾਕੀ ਇਹ ਸਾਰਾ ਏਰੀਆ ਜਿਹੜਾ ਸਾਡੇ ਡੁੱਬ ਚੁਕਿਆ ਜੀ ਘਟ ਤੋਂ ਘਟ 2 250 300 ਕਿਲਾ ਸਾਡੇ ਪਟਵਾਰੀ ਸਾਹਿਬ ਆਏ ਤੇ ਤਸਵੀਲਦਾਰ ਸਾਹਿਬ ਹੋ ਕੇ ਗਏ ਆ ਕਹਿ ਰਿਹਾ ਜੀ ਕੀ ਕਹਿੰਦੇ ਆਣਾ ਅਫਸਰਾਂ ਨੇ ਅਸੀਂ ਦੇਹੁ ਮੰਗ ਕਰਨੇ ਵੀ ਜੋ ਮੌਕੇ ਦੇ ਹਾਲਾਤ ਆ ਉਹਨਾਂ ਦਾ ਜਾਇਜ਼ਾ ਲੈ ਕੇ ਤੇ ਕੀ ਕਹਿੰਦੇ ਜੀਮੀਦਾਰਾਂ ਨੂੰ ਜਿਹੜਾ ਉਹਦਾ ਬੰਦੀ ਮੁਹਾਜਾ ਜਿਹੜਾ ਉਹ ਦਿੱਤਾ ਜਾਏ ਪਰ ਕਹਿ ਹਟਦੇ ਆ ਦੇ ਦਾਂਗੇ ਪਿਛਲੀ ਵਾਰੀ ਵੀ ਦਿੱਤਾ ਕੇ ਨਹੀਂ ਆ ਗਏ ਜੀ ਹਰ ਸਾਲ ਹਰ ਸਾਲ ਸਵਿੰਦਰ ਸਿੰਘ ਹੈ ਜੀ ਮੈਂ ਮਲਟੀਪਰਪਸ ਹੈਲਥ ਵਰਕਰ ਮੇਲ ਸਿਵਲ ਸਰਜਨ ਦਫ਼ਤਰ ਗੁਰਦਾਸਪੁਰ ਤੋਂ ਤੁਹਾਡੀ ਨੀਮ ਆਈ ਹੈ ਜੀ ਇੱਥੇ ਅਸੀਂ ਸਪਰੇਅ ਕਰਵਾਈ ਹੈ ਜੀ ਪੂਰੇ ਸਕੂਲ ਨੂੰ ਚੈੱਕ ਅਪ ਕੀਤਾ ਕਿਤੇ ਡੇਂਗੂ ਮਲੇਰੀਆ ਦਾ ਲਾਰਵਾ ਨਾ ਮਿਲੇ ਤੇ ਨਾਲ ਦੀ ਨਾਲ ਸਪਰੇਅ ਕਰਵਾ ਕੇ ਤੇ ਕਿਤੇ ਸਾਨੂੰ ਬਾਈਦਾਵੇ ਤਾਰਵਾ ਮਿਲਦਾ ਜੀ ਮੌਕੇ ਤੇ ਹੀ ਰੈਸਟ ਕਰਾਂਗੇ ਪਰ ਫਿਲਹਾਲ ਸਾਨੂੰ ਕਿਤੇ ਲਾਰਵਾ ਨਹੀਂ ਮਿਲਿਆ ਇਸ ਤੇ ਵੱਧ ਤੋਂ ਵੱਧ ਲੋਕ ਰਹਿ ਸਕਵੇ ਨੇ ਕਿਉਂਕਿ ਸਕੂਲ ਕਾਫੀ ਵੱਡਾ ਹੈ ਸੀਨੀਅਰ ਸੈਕੰਡਰੀ ਸਕੂਲ ਹੈ ਫਿਲਹਾਲ ਤਿੰਨ ਰੂਮ ਉਹਨਾਂ ਨੇ ਤਿਆਰ ਕੀਤੇ ਹੋਏ ਨੇ ਤੇ ਬਾਕੀਆਂ ਦੀ ਤਿਆਰੀ ਚੱਲ ਰਹੀ ਆ ਬਾਕੀ ਵੀ ਖੋਲ ਕੇ ਪੂਰਾ ਤਾਂ ਪੂਰੇ ਸਕੂਲ ਨੂੰ ਖੋਲ ਦਿੱਤਾ ਜਾਊਗਾ ਤੇ ਉਸਾਂ ਨਾਲ ਵੱਧ ਤੋਂ ਵੱਧ ਜਿੰਨੇ ਵੀ ਲੋਕ ਆਣਗੇ ਉਹ ਇੱਥੇ ਰੈਸਟ ਕਰ ਸਕਣਗੇ ਬਹੁਤ ਵਧੀਆ ਜੀ ਸਹੂਤਾ ਸਾਡੇ ਸੀਐਚਓ ਐਨਐਮ ਮਲਟੀਪਰਪਸ ਵਰਕਰ ਤੇ ਆਪਣਾ ਡਾਕਟਰ ਸਾਹਿਬ ਸਪੈਸ਼ਲਿਸਟ ਉਹਨਾਂ ਦੀ ਡਿਊਟੀਆਂ ਲੱਗ ਚੁੱਕੀਆਂ ਨੇ ਕਹਿੰਦੇ ਨੇ तकरीबन ਸਾਰੇ ਹੀ ਬਾਰਡਰ ਦੇ ਜਿਲ੍ਹੇ ਵੀ ਏਰੀਏ ਤੇ ਪੈਂਦਾ ਵਾ ਤੇ ਸਲੇਕ ਪਾਈਟ ਵਾਸਤੇ ਵੈਕਸੀਨੇਸ਼ਨ ਅਵੇਲੇਬਲ ਆ ਤੇ ਬਾਕੀ ਸਿਵਲ ਸਿਵਲ ਹਸਪਤਲ ਤੇ ਤਾਂ ਹੈ ਹੀ ਹੈ ਵਾ ਬਾਕੀ ਲਾਗਰੇ ਨਾਲ ਦੀਆਂ ਪੀਐਸੀਆਂ ਨੂੰ ਵੀ ਉਥੋਂ ਤੱਕ ਵੀ ਦਵਾਈ ਜਿਹੜੀ ਆ ਪਹੁੰਚਾਈ ਜਾ ਸਕਦੀ ਭਾਜੀ ਨਾਈਟ ਟੂਟੀਆਂ ਦਾ ਵੀ ਪ੍ਰਬੰਧ ਕੀਤਾ ਗਿਆ ਹਾਂਜੀ ਬਿਲਕੁਲ ਜੀ ਨਾਈਟ ਟੂਟੀਆਂ ਦਾ ਵੀ ਪ੍ਰਬੰਧ ਲੈਕਰ ਕੋਸੀ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238026